ਡੈਮੋਕ੍ਰੇਟਿਕ ਮੁਲਾਜ਼ਮ ਫੈਡਰੇਸ਼ਨ ਪੰਜਾਬ ਜ਼ਿਲ੍ਹਾ ਜਲੰਧਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਾਹਕੋਟ ਫੇਰੀ ਮੌਕੇ ਡੈਮੋਕ੍ਰੇਟਿਕ ਆਸ਼ਾ ਵਰਕਰ ਫੈਸਿਲਿਟੇਟਰ ਯੂਨੀਅਨ ਦੀ ਜ਼ਿਲ੍ਹਾ ਜਨਰਲ ਸਕੱਤਰ ਅੰਮ੍ਰਿਤਪਾਲ ਕੌਰ ਨੁੱਸੀ ਨੂੰ ਘਰ ਵਿੱਚ ਨਜ਼ਰਬੰਦ ਕਰਨ ਤੇ ਹੋਰ ਅਨੇਕਾਂ ਆਗੂਆਂ ਦੇ ਘਰਾਂ ਵਿੱਚ ਛਾਪੇਮਾਰੀ ਕਰਨ ਦੇ ਵਿਰੋਧ 'ਚ ਅੱਜ ਸ਼ਾਹਕੋਟ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਸਭ ਤੋਂ ਪਹਿਲਾਂ ਡੈਮੋਕ੍ਰੇਟਿਕ ਮੁਲਾਜ਼ਮ ਫੈਡਰੇਸ਼ਨ ਦੇ ਝੰਡੇ ਹੇਠ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਵੱਡੀ ਗਿਣਤੀ 'ਚ ਸਰਕਾਰੀ ਹਸਪਤਾਲ ਸ਼ਾਹਕੋਟ ਵਿਖੇ ਇਕੱਠੇ ਹੋਏ, ਜਿੱਥੇ ਰੋਸ ਮਾਰਚ ਕਰਦੇ ਹੋਏ ਬੱਸ ਅੱਡਾ ਸ਼ਾਹਕੋਟ ਵਿਖੇ ਪਹੁੰਚੇ ਤੇ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਡੈਮੋਕ੍ਰੇਟਿਕ ਆਸ਼ਾ ਵਰਕਰ ਫੈਸਿਲਿਟੇਟਰ ਯੂਨੀਅਨ ਜ਼ਿਲ੍ਹਾ ਜਲੰਧਰ ਦੀ ਪ੍ਰਧਾਨ ਗੁਰਜੀਤ ਕੌਰ ਨੇ ਕੀ ਕਿਹਾ, ਆਓ ਸੁਣੋ ਉਹਨਾਂ ਦੀ ਜ਼ੁਬਾਨੀ। ਸ਼ਾਹਕੋਟ ਤੋਂ ਸਿੱਦਕਪ੍ਰੀਤ ਸਿੰਘ ਸਚਦੇਵਾ ਦੀ ਰਿਪੋਰਟ।
ਇਹ ਜੀ ਕੱਲ ਜਿੱਦਾਂ ਭਗਵੰਤ ਮਾਨ ਜੀ ਫੇਰੀ ਪਾਉਣ ਆਏ ਸੀ ਇੱਥੇ, ਸਾਨੂੰ ਇਹਨਾਂ ਨੇ ਪੁੱਛਿਆ ਵੀ ਤੁਸੀਂ ਕੋਈ ਇੱਥੇ ਕੋਈ ਪ੍ਰੋਗਰਾਮ ਕਰਨਾ ਹੈ? ਅਸੀਂ ਕਿਹਾ ਨਹੀਂ, ਸਾਡਾ ਕੋਈ ਪ੍ਰੋਗਰਾਮ ਹੈ ਨਹੀਂਗਾ। ਅਸੀਂ ਬਾਰ-ਬਾਰ ਸੀਆਈਡੀ ਵਾਲਿਆਂ ਨੂੰ ਕਹਿ ਕੇ ਸਾਡਾ ਕੋਈ ਪ੍ਰੋਗਰਾਮ, ਪਰ ਸੀਆਈਡੀ ਵਾਲਿਆਂ ਨੇ ਫੇਰ ਵੀ ਪੁਲਿਸ ਨੇ ਸਾਡੇ ਘਰਾਂ 'ਚ ਛਾਪੇ ਮਾਰੇ, ਸਾਡੀਆਂ ਕੁੜੀਆਂ ਨੂੰ ਇਹਨਾਂ ਨੇ ਨਜ਼ਰਬੰਦ ਕੀਤਾ। ਇਹ ਉਸ ਰੋਸ ਵਿੱਚ ਸੀ, ਜਦ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਕੋਈ ਨਹੀਂ, ਅਸੀਂ ਕੋਈ ਪ੍ਰੋਗਰਾਮ ਕਰਨਾ, ਤਾਂ ਫੇਰ ਇਹਨਾਂ ਨੇ ਸਾਡੇ ਉੱਤੇ ਕਿਉਂ ਛਾਪੇ ਮਾਰੇ ਤੇ ਕਿਉਂ ਸਾਡੀਆਂ ਕੁੜੀਆਂ ਨਜ਼ਰਬੰਦ ਕੀਤੀਆਂ?
ਇਹ ਵੱਖ-ਵੱਖ ਮਹਿਕਮਿਆਂ ਦੇ ਮੁਲਾਜ਼ਮਾਂ ਨੂੰ ਕੀਤਾ ਗਿਆ ਜੀ?
ਹਾਂਜੀ, ਇਹ ਸਾਡੇ ਨਾਲ ਵੀਰ ਸਾਡੇ ਵਾਟਰ ਸਪਲਾਈ ਵਾਲੇ ਆਏ ਆ, ਡੀਐਮਐਫ ਦੇ ਆਗੂ ਸਾਡੇ ਟੀਚਰ ਵਿੱਚੋਂ ਭਾਜੀ ਹੋਣੀ ਆਏ, ਇਹ ਸਾਡੇ ਨਾਲ ਆਏ ਆ।
ਠੀਕ ਆ ਜੀ, ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਇਹ ਆ, ਅਸੀਂ ਤਾਂ ਕਰਦੇ ਵੀ ਸੀ ਆਪਣਾ ਜ਼ੋਰ ਲਾਉਂਦੇ ਵੀ ਸਾਡੀਆਂ ਕੁੜੀਆਂ ਨੂੰ ਬਿਨਾਂ ਕੁਝ ਦੱਸੇ, ਬਿਨਾਂ ਕੁਝ ਪੁੱਛੇ 58 ਸਾਲ ਦੀਆਂ ਨੂੰ ਇਹਨਾਂ ਨੇ ਚਿੱਠੀ ਕੱਢ ਦਿੱਤੀ। ਇੱਕ ਦਿਨ ਪਹਿਲਾਂ ਸਾਡੀ ਚਿੱਠੀ ਕੱਢੀ, ਦੂਜੇ ਦਿਨ ਇਹਨਾਂ ਨੇ ਚੋਣ ਜਾਬਤਾ ਲਾਤਾ। ਜਦੋਂ ਉਹਨੂੰ ਚੋਣ ਜਾਬਤਾ ਲੱਗਾ ਹੋਇਆ ਤਾਂ ਫਿਰ ਸਾਡੀ ਕੁੜੀਆਂ ਨੂੰ ਕਿਉਂ ਕਹਿੰਦੇ ਵੀ ਤੁਸੀਂ ਸਾਨੂੰ ਸਮਾਨ ਦਿਓ ਤੇ ਕੁੜੀਆਂ ਨੂੰ ਸਾਡੀਆਂ ਨੂੰ ਕਹਿੰਦੀਆਂ ਵੀ ਕੰਮ ਬੰਦ ਕਰ ਦਿਓ, ਤੁਸੀਂ ਕੰਮ ਨਹੀਂ ਕਰਨਾ। ਅਸੀਂ ਤਾਂ ਹਲੇ ਉਸੇ ਲੜਾਈ ਵਿੱਚ ਕੁੱਬੇ ਹਾਂ ਤੇ ਇਹਨਾਂ ਨੇ ਸਾਡੇ ਵਿੱਚ ਇਹ ਨਵਾਂ ਕੰਮ ਪਾ ਘਰਾਂ ਵਿੱਚ ਕੀਤਾ ਗਿਆ ਜੀ।
ਇਹ ਘਰਾਂ 'ਚ ਕੀਤਾ ਗਿਆ ਕਿ? ਠੀਕ ਆ ਜੀ।
ਹਾਂਜੀ, ਆ ਸਾਡੇ ਅੱਜ ਵੀ ਹੁਣ ਸਾਡਾ ਇਹ ਜ਼ਿਲ੍ਹੇ ਦਾ ਪ੍ਰੋਗਰਾਮ ਸੀ ਪੂਰਾ, 10 ਬਲਾਕਾਂ ਦੇ ਵਿੱਚ ਸਾਡਾ ਸਾਰਾ ਦੇ। ਅੱਜ ਵੀ ਸਾਡੇ ਬੜੇ ਪਿੰਡਾਂ ਬੈਠੇ ਹੋਏ ਆ ਮੁਲਾਜ਼ਮ ਕੁੜੀ ਸਾਡੀ ਦੇ ਪ੍ਰਧਾਨ ਦੇ ਘਰ, ਸੁਖਨਿੰਦਰ ਕੌਰ ਦੇ।